ਕਿਉਂਕਿ ਅਕਾਲ ਗਰੁੱਪ ਦਾ ਆਪਣਾ ਬੜਾ ਸਾਥ ਹੈ ਗਰਾਊਂਡ।
ਸ਼ਾਹ ਸੁਲਤਾਨ ਕ੍ਰਿਕਟ ਕਲੱਬ ਸੁਲਤਾਨਪੁਰ ਲੋਧੀ ਵੱਲੋਂ 8ਵਾਂ ਅੰਡਰ 15 ਜਿਹੜਾ ਟੂਰਨਾਮੈਂਟ ਕਰਵਾਇਆ ਗਿਆ। ਇਹ ਟੂਰਨਾਮੈਂਟ ਜਿਹੜਾ ਉਹ 4 ਦਿਨ ਚੱਲਿਆ, ਅਕਾਲ ਕ੍ਰਿਕਟ ਸਟੇਡੀਅਮ ਸੁਲਤਾਨਪੁਰ ਲੋਧੀ ਵਿੱਚ ਕਰਵਾਇਆ ਗਿਆ ਸੀਗਾ। 4 ਦਿਨ ਇਹ ਟੂਰਨਾਮੈਂਟ ਚੱਲਦਾ ਰਿਹਾ ਵਾ। ਇਹਦੇ ਵਿੱਚ ਦੋ ਟੀਮਾਂ ਲੁਧਿਆਣੇ ਤੋਂ, ਦੋ ਟੀਮਾਂ ਜਲੰਧਰ ਤੋਂ ਤੇ ਚਾਰ ਟੀਮਾਂ ਜਿਹੜੀਆਂ ਸੁਲਤਾਨਪੁਰ ਲੋਧੀ ਦੇ ਅਲੱਗ-ਅਲੱਗ ਸਕੂਲਾਂ ਦੀਆਂ, ਉਹਨਾਂ ਨੇ ਇੱਥੇ ਭਾਗ ਲਿਆ। ਬੱਚਿਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਇਹਦੇ ਵਿੱਚ। ਬੜੇ ਅੱਛੇ ਟੂਰਨਾਮੈਂਟ ਜਿਹੜੇ ਹੋਏ ਆ, ਬੜੇ ਅੱਛੇ ਮੈਚ ਹੋਏ ਆ। ਇਸ ਮੈਚ ਵਿੱਚ ਜਿਹੜਾ ਲੁਧਿਆਣਾ ਸੀਗਾ ਉਹ ਜੇਤੂ ਰਿਹਾ ਤੇ ਜਲੰਧਰ ਜਿਹੜਾ ਉਪ ਜੇਤੂ ਰਿਹਾ ਵਾ। ਬਾਕੀ ਟੀਮਾਂ ਸਾਰੀਆਂ ਨੂੰ ਥਰਡ ਪ੍ਰਾਈਜ਼ ਵੀ ਦਿੱਤਾ ਗਿਆ। ਸਾਰੇ ਬੱਚਿਆਂ ਨੂੰ ਜਿਹੜੇ ਉਹ ਸਨਮਾਨ ਦਿੱਤੇ ਗਏ ਤਾਂ ਕਿ ਬੱਚੇ ਜਿਹੜੇ ਆ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਲੈਣ, ਨਸ਼ਿਆਂ ਤੋਂ ਬਚਣ ਬੱਚੇ ਤੇ ਖੇਡਾਂ ਦੇ ਵਿੱਚ ਆਉਣ। ਅਕਾਲ ਗਰੁੱਪ ਵੱਲੋਂ ਇਹ ਹਮੇਸ਼ਾ ਉਪਰਾਲਾ ਰਿਹਾ ਆ ਕਿ ਇੱਕ ਸਟੇਡੀਅਮ ਜਿਹੜਾ ਬਣਾਇਆ ਗਿਆ 4 ਏਕੜ ਦੇ ਵਿੱਚ, ਉਹਦੇ ਵਿੱਚ ਵੱਧ ਤੋਂ ਵੱਧ ਬੱਚਿਆਂ ਨੂੰ ਇੱਥੇ ਲਿਆ ਕੇ ਅਸੀਂ ਖੇਡਾਂ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਸ਼ਾਹ ਸੁਲਤਾਨ ਕ੍ਰਿਕਟ ਕਲੱਬ ਜਿਹੜਾ ਉਹ ਤਕਰੀਬਨ 25 ਸਾਲ ਤੋਂ ਇਹ ਉਪਰਾਲਾ ਕਰਦਾ ਆ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੀਰ ਬਾਬਾ ਸਖੀ ਸ਼ਾਹ ਸੁਲਤਾਨ ਜੀ ਦੇ ਆਸ਼ੀਰਵਾਦ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਸ ਪਵਿੱਤਰ ਸ਼ਹਿਰ ਵਿੱਚ ਸ਼ਾਹ ਸੁਲਤਾਨ ਕ੍ਰਿਕਟ ਕਲੱਬ ਸਮਾਜ ਸੇਵੀ ਸੰਸਥਾ ਵੱਲੋਂ 8ਵਾਂ ਅੰਡਰ 15 ਕ੍ਰਿਕਟ ਟੂਰਨਾਮੈਂਟ ਜਿਹੜਾ ਹੈ 4 ਰੋਜ਼ਾ ਕਰਾਇਆ ਗਿਆ ਸੀ, ਜਿਹਦਾ ਕਿ ਅੱਜ ਫਾਈਨਲ ਮੁਕਾਬਲਾ ਸੀ। ਬਹੁਤ ਵਧੀਆ ਰੋਮਾਂਚਕਾਰੀ ਮੁਕਾਬਲੇ ਹੋਏ। ਲਗਭਗ ਅੱਠ ਟੀਮਾਂ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਸੁਲਤਾਨਪੁਰ ਨੇ ਭਾਗ ਲਿਆ। ਏਕੇ ਕ੍ਰਿਕਟ ਕਲੱਬ ਲੁਧਿਆਣਾ ਤੇ ਯੂਥ ਕ੍ਰਿਕਟ ਕਲੱਬ ਲੁਧਿਆਣਾ ਦਾ ਆਪਸ 'ਚ ਹੋਇਆ ਸੀ ਮੁਕਾਬਲਾ। ਏਕੇ ਕ੍ਰਿਕਟ ਕਲੱਬ ਨੇ ਬਹੁਤ ਹੀ ਰੋਮਾਂਚਕਾਰੀ ਮੈਚ ਖੇਡ ਕੇ ਫਾਈਨਲ ਜਿੱਤਿਆ। ਆਖਰੀ ਓਵਰ 'ਚ 10 ਗੇਂਦਾਂ 'ਚ 2 ਰਨ ਚਾਹੀਦੇ ਸੀ ਤੇ ਲਾਸਟ ਵਿਕਟ ਸੀ। ਉਹ ਰੋਮਾਂਚਕਾਰੀ ਮੈਚ ਨੂੰ ਏਕੇ ਕ੍ਰਿਕਟ ਕਲੱਬ ਨੇ ਜਿੱਤ ਕੇ ਇੱਕ ਇਤਿਹਾਸਕ ਜਿੱਤ ਕੀਤੀ ਹੈ। ਸਾਰੇ ਹੀ ਅਕਾਲ ਗਰੁੱਪ ਆਫ ਇੰਸਟੀਟਿਊਸ਼ਨ ਦਾ, ਸ਼ਾਹ ਸੁਲਤਾਨ ਕਲੱਬ ਦੇ ਮੈਂਬਰਾਂ ਦਾ, ਸ਼ਹਿਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਭਵਿੱਖ ਲਈ ਸ਼ੁਭ ਕਾਮਨਾਵਾਂ ਦਿੰਦੇ ਹਾਂ ਕਿ ਇਸੇ ਤਰ੍ਹਾਂ ਇਹ ਟੂਰਨਾਮੈਂਟ ਹੁੰਦੇ ਰਹਿਣ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਮੇਰਾ ਨਾਮ ਅਕਸ਼ੇ ਹੈ ਤੇ ਟੀਮ ਲੁਧਿਆਣਾ ਤੋਂ ਹੈ, ਏਕੇ ਕ੍ਰਿਕਟ ਅਕੈਡਮੀ।
ਕਿਸ ਤਰ੍ਹਾਂ ਦਾ ਟੂਰਨਾਮੈਂਟ ਲੱਗਿਆ?
ਟੂਰਨਾਮੈਂਟ ਬਹੁਤ ਵਧੀਆ ਕਰਾਇਆ ਕੋਹਲੀ ਸਾਹਿਬ ਨੇ ਤੇ ਇੱਥੇ ਸਾਨੂੰ ਗਰਾਊਂਡ 'ਚ ਬਹੁਤ ਹੀ ਵਧੀਆ ਲੱਗਾ ਖੇਡ ਕੇ। ਜਿਸ ਤਰ੍ਹਾਂ ਮੈਚਿਸ ਹੋਏ ਆ, ਸਾਰੇ ਮੈਚਿਸ ਬਹੁਤ ਪਿਆਰੇ ਹੋਏ ਆ। ਅੱਠ ਦੀ ਅੱਠ ਟੀਮਾਂ ਸਾਰੀ ਵਧੀਆ ਸੀਗੀਆਂ, ਠੀਕ ਹੈ, ਤੇ ਬੱਚਿਆਂ ਨੇ ਜੋ ਐਫਰਟ ਲਗਾਇਆ ਆ, ਉਹ ਦੇਖ ਕੇ ਬਹੁਤ ਹੀ ਜ਼ਿਆਦਾ ਸ਼ਾਨਦਾਰ।
ਕਿਸ ਟੀਮ ਨੇ ਵਿਨਰ ਕੀਤਾ?
ਟੀਮ ਏਕੇ ਕ੍ਰਿਕਟ ਅਕੈਡਮੀ ਜਿੱਤੀ ਹੈ। ਹਾਂਜੀ, ਹਾਂਜੀ।
ਹੋਰ ਟੀਮਾਂ ਨੂੰ ਕੀ ਸੰਦੇਸ਼ ਦੇਣਾ?
ਟੀਮਾਂ ਨੂੰ ਆਹੀ ਸੰਦੇਸ਼ ਦੇਵਾਂਗੇ ਕਿ ਬੱਚੇ ਜ਼ਿਆਦਾ ਤੋਂ ਜ਼ਿਆਦਾ ਖੇਡਾਂ ਨੂੰ ਪ੍ਰਮੋਟ ਕਰਨ। ਹਾਲੇ ਵੀ ਓਲੰਪਿਕਸ ਹੋ ਕੇ ਹਟੀ ਹੈ, ਉਹਦੇ 'ਚ ਸਾਡੇ ਮੈਡਲਸ ਘੱਟ ਆਏ ਆ। ਕਿਸੇ ਨਾ ਕਿਸੇ ਤਰੀਕੇ ਬੱਚੇ ਖੇਡਾਂ 'ਚ ਰੁਚੀ ਰੱਖਣ ਤੇ ਆਪਣੀ ਹੈਲਥ ਵੱਲ ਤੇ ਗੇਮ ਨੂੰ ਅੱਗੇ ਲੈ ਕੇ ਜਾਣ।